ਬੇ ਤੂੰ ਮੈਨੂੰ ਟੌਂਟ ਹੀ ਨਾ ਮਾਰਿਆ ਕਰ, ਕਿਸੇ ਦਿਨ ਮੈਂ ਵੀ ਜਾਊਂਗੀ ਕੈਨੇਡਾ, ਤੂੰ ਵੀ ਖੜ ਖੜ ਦੇਖੇਂਗਾ ਜਦੋਂ ਮੈਂ ਕੈਨੇਡਾ ਗਈ।
ਜਿਹੜੀ ਸੋਡੀ ਕੁੜੀ ਨੇ ਨਾ ਬਾਹਰ ਜਾ ਕੇ ਆਪ ਮਹਾਰੇ ਗੱਲ ਕਰੀ ਹੈ ਵਿਆਹ ਵਾਲੀ, ਓ ਹੋ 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 ਭੈਣੇ, ਸਾਰੇ ਪਿੰਡ 'ਚ ਸਾਡੀ ਤੂ ਤੂ ਕਰਾਤੀ।
ਗੱਲ ਸੁਣ ਲਓ, ਮੈਨੂੰ ਨਾ ਫਾਲਤੂ ਜੇ ਫੋਨ ਲਾਇਆ ਕਰੋ ਨਾਲ ਤੁਸੀਂ।
ਪੁੱਤ, ਮੈਨੂੰ ਛੱਡ ਕੇ ਕਿੱਥੇ ਤੁਰ ਗਿਆ ਤੂੰ? ਤੇਰੇ ਬਿਨਾਂ ਮੇਰਾ ਕੌਣ?
ਠੀਕ ਹੋ ਮਾਤਾ ਤੁਸੀਂ? ਕੀ ਹੋ ਗਿਆ ਮਾਤਾ ਜੀ? ਪਾਣੀ ਪੀਓ। ਠੀਕ ਹੋ ਮਾਤਾ ਜੀ ਤੁਸੀਂ?
ਠੀਕ ਆ ਪੁੱਤ ਹੁਣ ਤਾਂ।
ਮਾਤਾ ਜੀ, ਮੈਂ ਰੋਜ਼ ਮੱਥਾ ਟੇਕਣ ਆਉਣਾ ਸਮਾਧੀ, ਹਰ ਰੋਜ਼ ਤੁਹਾਨੂੰ ਵੇਖਦਾ ਗਾ। ਤੁਹਾਡੀ ਉਮਰ ਇੰਨੀ ਆ, ਬਜ਼ੁਰਗ ਹੋ ਤੁਸੀਂ, ਹਰ ਰੋਜ਼ ਤੁਸੀਂ ਇੱਥੇ ਸੇਵਾ ਕਰਦੇ ਹੋਗੇ, ਕੀ ਗੱਲ ਹੈ ਜੀ?
ਪੁੱਤ, ਜਿੰਨੀ ਕੁ ਸੇਵਾ ਕਰਦੇ ਆ ਉਨੀ ਕੁ ਰੋਟੀ ਖਾ ਲੈਂਦੇ ਆ ਇੱਥੋਂ। ਐਵੇਂ ਫਰੀ ਦੀ ਤਾਂ ਰੋਟੀ ਖਾਣੀ ਵੀ ਰੋਜ਼ ਡੇਰੇ 'ਚ ਔਖੀ ਹੈ।
ਕੀ ਗੱਲ ਮਾਤਾ ਜੀ, ਤੁਸੀਂ ਡੇਰੇ 'ਚੋਂ ਰੋਟੀ ਖਾਂਦੇ ਹੋ, ਤੁਹਾਡਾ ਕੋਈ ਆਪਣਾ ਘਰ-ਬਾਰ ਹੈ ਨਹੀਂਗਾ?
ਘਰ-ਬਾਰ ਸੀਗਾ ਪੁੱਤਰਾ, ਬਹੁਤ ਵੱਡਾ ਘਰ ਸੀ ਸਾਡਾ, ਇੱਕ ਹੱਸਦਾ ਵਸਦਾ ਪਰਿਵਾਰ ਸੀ ਸੁੱਖ ਨਾਲ।
ਡੈਡੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬੇਟੇ, ਸਤਿ ਸ਼੍ਰੀ ਅਕਾਲ।
ਤੁਹਾਨੂੰ ਪਤਾ?
ਕੀ ਪੁੱਤ?
ਮੈਂ ਪਲੱਸ 2 ਦੇ ਵਿੱਚੋਂ ਪਾਸ ਹੋ ਗਈ।
ਪੁੱਤ, ਕਿੰਨੇ ਨੰਬਰ ਤੇ?
ਮੈਂ ਪੂਰੇ ਸਕੂਲ ਦੇ ਵਿੱਚੋਂ ਪਹਿਲੇ ਨੰਬਰ ਤੇ ਆਈ ਆ।
ਵਾਹ, ਸ਼ਾਬਾਸ਼, ਸ਼ਾਬਾਸ਼ ਬੇਟੇ, ਸ਼ਾਬਾਸ਼।
ਮੰਮੀ ਕਿੱਥੇ ਆ?
ਮੰਮੀ ਭਾਈ ਇੱਧਰ ਹੀ ਹੋਊਗੀ ਰਸੋਈ 'ਚ।
Mummy, mummy.
ਕਿਵੇਂ ਖੁਸ਼ ਪੁੱਤ?
ਮੰਮੀ, ਤੁਹਾਨੂੰ ਪਤਾ ਮੈਂ ਨਾ 12ਵੀਂ ਦੇ ਵਿੱਚ ਪਹਿਲੇ ਨੰਬਰ ਤੇ ਆਈ ਆ।
ਓਹੋ, ਤੂੰ ਮੈਨੂੰ ਡੇਗ ਹੀ ਨਾ ਦੀ, ਲੱਤ ਬਾਂਹ ਤੋੜ ਦੇਂਗੀ। ਮੇਰਾ ਪੁੱਤ ਕਿੰਨਾ ਮਿਹਨਤੀ ਹੈ, ਕਿੰਨਾ ਸਿਆਣਾ ਹੈ, ਬਾਹਲਾ ਪੜਦਾ ਹੈ ਮੇਰਾ ਪੁੱਤ। ਦੇਖੋ ਜੀ, ਆਪਣੀ ਕੁੜੀ 12ਵੀਂ ਚੋਂ ਪਹਿਲੇ ਨੰਬਰ ਤੇ ਆਈ ਹੈ।
ਇਹ ਖੁਸ਼ਖਬਰੀ ਪਹਿਲਾਂ ਮੈਨੂੰ ਦੱਸ ਗਈ।
ਚੱਲ ਪੁੱਤ, ਐਂ ਕਰ, ਤੂੰ ਮੂੰਹ ਹੱਥ ਧੋ ਲੈ ਤੇ ਮੈਂ ਤੇਰੇ ਲਈ ਨਾ ਕੋਈ ਮਿੱਠਾ ਬਣਾਉਣੀ ਹੈ।
ਜੀਤਾ ਨਹੀਂ ਦਿਸਦਾ ਅੱਜ, ਸਵੇਰ ਦਾ ਕਿੱਧਰ ਗਿਆ?
ਤੈਨੂੰ ਪਤਾ ਤਾਂ ਹੈਗਾ ਸਲੱਗ ਦਾ, ਇੱਥੇ ਫਿਰਦਾ ਹੋ ਕਿਸੇ ਮੰਡੀਰ ਨਾਲ ਰਲਿਆ। ਮਾੜਾ ਮੋਟਾ ਸਮਝਾ ਉਹਨੂੰ, ਕੁੜੀ ਦੇਖ ਕਿੱਡੀ ਸਿਆਣੀ ਐ, ਪਹਿਲੇ ਨੰਬਰ ਤੇ ਆਈ ਐ 12ਵੀਂ ਚੋਂ, 8ਵੀਂ ਚੋਂ ਫੇਲ ਹੋ ਕੇ ਤੇ ਇੱਥੇ ਰਲਿਆ ਫਿਰਦਾ ਨਸ਼ੇ ਵਾਲਿਆਂ ਨਾਲ।
ਮੇਰੀ ਸੋਚ ਕਿੱਡੀ ਗਲਤ ਸੀ, ਮੈਂ ਐਵੇਂ ਸਮਝਦਾ ਰਿਹਾ ਵੀ ਧੀਆਂ ਤਾਂ ਮਾਪਿਆਂ ਤੇ ਬੋਝ ਹੁੰਦੀਆਂ। ਧੀ ਕਿੱਡੀ ਸਿਆਣੀ ਨਿਕਲੀ ਐ ਤੇ ਉਹ ਕਿੱਡਾ ਨਿਕੰਮਾ ਨਿਕਲਿਆ।
ਸ਼ੁਕਰ ਹੈ ਰੱਬ ਦਾ, ਆਪਾਂ ਨੂੰ ਧੀ ਦੇਤੀ, ਉਹੀ ਆਪਾਂ ਨੂੰ ਬੁਢੇਪੇ 'ਚ ਰੋਟੀ ਦਿਓ। ਪੁੱਤ ਤਾਂ ਜਮਾ ਨਿਕੰਮਾ ਨਿਕਲ ਗਿਆ। ਚੱਲ ਆਪਾਂ ਵੀ ਕਿਹੜੀਆਂ ਗੱਲਾਂ ਲੈ ਕੇ ਬਹਿ ਗਏ, ਮੈਂ ਉਹਨੂੰ ਕੁੜੀ ਨੂੰ ਮਿੱਠਾ ਬਣਾ ਦਿਆਂ। ਤੂੰ ਚਾਚੂ ਪੀਵੇਂਗਾ?
ਪੀ ਲਾਂਗੇ, ਮੇਰੀ ਖਾਤਰ ਵੀ ਬਣਾ ਦੀ ਕੱਪੜਾ।
ਚੱਲ ਮੈਂ ਚਾਹ ਬਣਾਉਣੀ।
ਮੰਮੀ, ਤੁਹਾਡੇ ਨਾਲ ਮੈਂ ਇੱਕ ਗੱਲ ਕਰਨੀ ਸੀਗੀ।
ਹਾਂ ਦੱਸ।
ਤੁਹਾਨੂੰ ਪਤਾ ਹੀ ਹੁਣ ਮੇਰੇ ਨਾਲ ਦੀਆਂ 12ਵੀਂ ਪਾਸ ਕਰਕੇ ਆਈਲੈਟਸ ਦਾ ਕੋਰਸ ਕਰਨਗੀਆਂ, ਮੈਂ ਵੀ ਕਰਨਾਗਾ।
ਉਹ ਕਿਹੜਾ ਕੋਰਸ ਹੁੰਦਾ ਪੁੱਤ?
ਜਿਹੜੇ ਮੁੰਡੇ ਕੁੜੀਆਂ ਕੋਰਸ ਕਰਕੇ ਬਾਹਰ ਨਹੀਂ ਜਾਂਦੇ ਕੈਨੇਡਾ, ਜਿਵੇਂ ਆਪਣੀ ਭੂਚੀ ਭੂਆ ਦੀ ਕੁੜੀ ਗਈ ਆ, ਮੈਂ ਵੀ ਉਹਨਾਂ ਵਾਂਗੂ ਹੀ ਜਾਣਾ ਬਾਹਰ।
ਪੁੱਤ ਦੇਖ, ਤੂੰ ਮੁਟਿਆਰ ਸਾਰੀ ਹੋ ਗਈ, ਜੇ ਇੱਕ ਅੱਧੀ ਕਲਾਸ ਪੜ੍ਹਨੀ ਇੱਥੇ ਹੋਰ ਪੜ੍ਹ ਲੈ, ਤੇ ਫਿਰ ਤੇਰਾ ਸਾਲ ਦੋ ਸਾਲਾਂ ਨੂੰ ਵਿਆਹ ਵੀ ਕਰਨਾ ਤੇ ਬਾਹਰ ਬੂਰ ਨਹੀਂ ਤੈਨੂੰ ਕੋਈ ਤੋਰਨਾ।
ਮੈਂ ਮੁਨੀ ਹਜੇ ਵਿਆਹ ਕਰਾਉਣਾ ਹੈਗਾ, ਤੁਸੀਂ ਆਪੇ ਡੈਡੀ ਨਾਲ ਗੱਲ ਕਰ ਲਿਓ।
ਪੁੱਤ ਤੇਰੇ ਡੈਡੀ ਨੇ ਮੰਨਣਾ ਤਾਂ ਹੈ ਨਹੀਂ, ਪਰ ਮੈਂ ਹੱਥ ਨੂੰ ਉਹਦੇ ਨਾਲ ਗੱਲ ਕਰਕੇ ਦੇਖ ਲਊ, ਤੂੰ ਐਵੇਂ ਹਿੰਡ ਨਾ ਫੜ।
ਮੈਨੂੰ ਨਹੀਂ ਪਤਾ, ਤੁਸੀਂ ਆਪੇ ਡੈਡੀ ਨਾਲ ਗੱਲ ਕਰ ਲਓ। ਮੈਂ ਤਾਂ ਬਾਹਰ ਜਾਣਾ ਹੀ ਆ ਤਾਂ ਜਾਣਾ ਹੀ ਆ।
ਇਹ ਕੌਣ ਕਹਿੰਦਾ ਦਾਰੂ ਮਾੜੀ ਚੀਜ਼ ਹੈ? ਦਾਰੂ ਤਾਂ ਬੜੀ ਚੰਗੀ ਚੀਜ਼ ਹੈ। ਦਾਰੂ ਪੀ ਕੇ ਸਵਰਗ ਇੱਥੇ ਹੀ ਦਿਖਦੇ ਆ।
ਆ ਗਿਆ ਰੋਜ਼ ਵਾਂਗੂ ਫੇਰ ਡੱਕ ਕੇ, ਸ਼ਰਮੀ ਲਈ ਪਈ ਐ ਇਹਦੀ ਵੀ। ਜਾ ਖੁਸ਼ੀ, ਤੇਰੇ ਵੀਰੇ ਨੂੰ ਪਾ ਦੇ, ਉੱਥੇ ਡਿੱਗ ਕੇ ਲੱਤ ਬਾਂਹ ਤੜਾ ਲੂਗਾ।
ਵੀਰੇ ਨੇ ਵੀ ਸ਼ਰਮ ਹੀ ਲਾ ਰੱਖੀ ਆ, ਨੇਤੀ ਪੀ ਕੇ ਆ ਜਾਂਦਾਗਾ। ਵੀਰੇ, ਤੈਨੂੰ ਸ਼ਰਮ ਤਾਂ ਨਹੀਂ ਆਉਂਦੀ? ਆ ਤੂੰ ਫੇਰ ਡੱਕ ਕੇ ਆ ਗਿਆ ਦੁਬਾਰਾ ਤੋਂ।
ਕਹ ਸ਼ਰਮ ਵਾਲੀ ਕਿਹੜੀ ਗੱਲ ਐ ਇਹ ਚ? ਮੇਰੇ ਘਰ ਹੈ ਇਹ, ਮੇਰੇ ਪੈਸੇ ਆ, ਮੈਂ ਜੋ ਮਰਜ਼ੀ ਕਰਾਂ।
ਕਿਉਂ? ਮੈਂ ਵੀ ਇਸ ਘਰ ਦੀ ਆ, ਮੇਰੇ ਵੀ ਪੈਸੇ ਹੈਗੇ ਨਾਲੇ।
ਤੇਰਾ ਘਰ ਘੁਰ ਕੋਈ ਨਹੀਂ ਹੈਗਾ, ਆਪਦਾ ਵਿਆਹ ਕਰਾ ਤੇ ਆਪਦੇ ਸਹੁਰੀ ਜਾ।
ਮੈਂ ਕੋ ਜਾਵਾਂ ਸੌਰੀ, ਮੈਂ ਤਾਂ ਆਈਲੈਟਸ ਕਰਕੇ ਬਾਹਰ ਜਾਊਂਗੀ।
ਆਈਲੈਟਸ ਕਰਕੇ ਬਾਹਰ ਜਾਊਗਾ, ਦਿਸਦਾ ਆਹ ਮੂੰਹ ਕੈਨੇਡਾ ਵਾਲਾ ਤੇਰਾ। ਇਹਨੂੰ ਕੋਈ ਬਠਿੰਡੇ ਟਿਕਟ ਨਹੀਂ ਦਿੰਦਾ, ਜਾਊ ਬਾਹਰ।
ਚੰਗਾ ਪੈ ਜਾ, ਤੇ ਸ਼ਰਮ ਨਹੀਂ ਮੰਨਦਾ ਹੈਗਾ, ਨਿੱਤੀ ਪੀ ਕੇ ਆ ਜਾਂਦਾਗਾ। ਆਂਢੀ ਗੁਆਂਢੀ ਵੀ ਦੇਖਦੇ ਆ।
ਦੇਖੀ ਯਾਰ, ਤੇ ਫਰਾਡੀਆਂ ਗੁਆਂਢੀਆਂ ਦੇਣਾ ਕੁਛ ਮੈਂ।
ਕੈਨੇਡਾ ਜਾਊਗੀ ਕਦੇ। ਉਹ ਚਾਹ ਬਣ ਗਈ ਤਾਂ ਲਿਓ ਕਰਾਂ, ਮੈਂ ਮੰਡੀ ਜਾਣਾ ਹੈ।
ਲਿਆਉਣੀ ਆ।
ਲੋ ਜੀਤੇ ਪੁੱਤ, ਉੱਠ ਚਾਹ ਪੀ ਲੈ।
ਦਿਨ ਚੜ੍ਹ ਵੀ ਗਿਆ।
ਲਾਟ ਸਾਹਿਬ ਉੱਠੇ ਨਹੀਂ ਅਜੇ, ਸਦੇਹਾ ਹੈ ਜੇ।
ਕੋਈ ਨਹੀਂ, ਉੱਠ ਖੜੂਗਾ ਜਵਾਕ, ਹੁਈ ਰੋਹ ਪਾਈ ਜਾਂਦਾ ਰਹਿਣਾ।
ਕਿਵੇਂ ਔਖਾ ਝਾਕਦਾ ਹੈ, ਮੇਰਾ ਸਾਲਾ ਨਸ਼ੇੜੀ।
ਤੁਸੀਂ ਇਹਨੂੰ ਛੱਡੋ ਜੀ, ਮੇਰੀ ਗੱਲ ਸੁਣੋ। ਅੱਜ ਕੁੜੀ ਨੇ ਮੈਨੂੰ ਇੱਕ ਗੱਲ ਕਹੀ ਹੈ।
ਕੀ ਕਹਿੰਦੀ ਸੀ ਕੁੜੀ?
ਕੁੜੀ ਕਹਿੰਦੀ ਮੇਰੇ ਨਾਲ ਦੀਆਂ ਕੁੜੀਆਂ ਨੇ ਕੋਈ ਕੋਰਸ ਕਰਦੀਆਂ ਆਈਲੈਟਸ ਵਾਲਾ, ਤੇ ਮੈਂ ਵੀ ਉਹ ਕੋਰਸ ਕਰਕੇ ਬਾਹਰ ਜਾਣਾ ਕੈਨੇਡਾ।
ਉਹ ਬਠਿੰਡਾ ਨਹੀਂ ਕੈਨੇਡਾ ਹੈ। 30-35 ਲੱਖ ਰੁਪਈਆ ਚਾਹੀਦਾ ਹੈ। ਜਾਣਾ ਹੈ ਕੈਨੇਡਾ।
ਤੁਸੀਂ ਮੇਰੇ ਤੇ ਕਿਉਂ ਗੁੱਸੇ ਹੋਈ ਜਾਂਦੇ ਹੋ ਜੀ? ਜਿਵੇਂ ਮੈਨੂੰ ਕੁੜੀ ਨੇ ਕਹਿਤਾ ਉਵੇਂ ਜਿਵੇਂ ਮੈਂ ਤੈਨੂੰ ਦੱਸਦਾ ਗਾ।
ਆਹੋ, ਜਿਹੜੇ 2 ਕਿੱਲੇ ਮੇਰੇ ਹਿੱਸੇ ਦੇ ਵੇਚ ਦਿਓ, ਭੇਜ ਦਿਓ ਕੈਨੇਡਾ ਨੂੰ।
ਬੈਠਾ ਰਹੋ, ਬੈਠਾ ਰਹਿ, ਕੋਈ ਕੈਨੇਡਾ ਕਨੂਡਾ ਨਹੀਂ ਭੇਜ ਦੇਣੂ। ਗੱਲ ਸੁਣ, ਕੁੜੀ ਨੂੰ ਕਹਿ ਦੇ ਕੋਈ ਕੋਰਸ ਕਰਸ ਨਹੀਂ ਕਰਨਾ, ਆਪਦਾ ਦਾਜ ਵਗੈਰਾ ਬਣਾਵੇ, ਆ 2 ਸਾਲਾਂ ਨੂੰ ਉਹਦਾ ਵਿਆਹ ਕਰ ਦਿਆਂਗੇ।
ਕੀ ਕਰਦੀ ਆ ਭੈਣੇ?
ਕੁਛ ਨਹੀਂ ਭੈਣੇ, ਆ ਲੱਕੜਾਂ ਜਿਹੀਆਂ ਲਿਜਾਂਦੀ ਸੀ ਚੁੱਲ੍ਹੇ ਮੂਹਰੇ, ਸਾਗ ਧਰਨਾ ਸੀਗਾ ਅੱਜ। ਅੱਛਾ ਜਾ ਬਹਿ ਜਾ।
ਬੈਠੀ। ਹੋਰ ਠੀਕ ਆ?
ਹਾਂ ਠੀਕ ਹੈ ਭੈਣੇ।
ਆ ਤੁਹਾਡੇ ਘੰਟਾ ਕੁ ਹੋ ਗਿਆ ਰੌਲਾ ਲੱਗ ਰਿਹਾ ਤੀ ਭੈਣ।
ਰੌਲਾ ਕਾਹਦਾ ਭੈਣੇ, ਕੁੜੀ ਕਹਿੰਦੀ ਮੈਂ ਆਈਲੈਟਸ ਵਾਲਾ ਕੋਰਸ ਕਰਕੇ ਬਾਹਰ ਜਾਣਾ, ਤੇ ਉਹਦਾ ਪਾਪਾ ਮੰਨਦਾ ਨਹੀਂ, ਉਹ ਕਹਿੰਦਾ ਮੈਂ ਨਹੀਂ ਜਾਣ ਦਿੰਦਾ।
ਹੂੰ ਹੂੰ ਅੱਛਾ, ਉਹ ਜਿਹੜੀ ਆਈ ਹੋਈ ਲੈਕਸ ਜੀ ਕਰਾਉਂਦੇ ਨੇ।
ਹਾਂ ਭੈਣੇ,
ਚੱਲ ਕੋਈ ਨਾ, ਫਿਰ ਕੀ ਆ, ਤੋਰ ਦੋ।
ਮੰਨਦਾ ਨਹੀਂ ਉਹਦਾ ਪਾਪਾ।
ਗੱਲ ਤਾਂ ਭੈਣੇ ਠੀਕ ਐ ਖੁਸ਼ੀ ਦੇ ਪਾਪੇ ਦੀ, ਅੱਜ ਕੱਲ ਕੱਲੀਆਂ ਕੁੜੀਆਂ ਨੂੰ ਤੋਰ ਨਹੀਂ ਸਕਦੇ, ਜਵਾਨਾ ਨਹੀਂ ਹੈਗਾ। ਆਪਾਂ ਤਾਂ ਘੰਟਾ ਘੜੀ ਰਿਸ਼ਤੇਦਾਰੀ 'ਚ ਨਹੀਂ ਤੋਰ ਸਕਦੇ, ਉਹ ਤਾਂ ਫੇਰ ਵੀ ਬਾਹਰਲਾ ਮੁਲਕ ਹੈ। ਗਾਹਾਂ ਤੇਰੀ ਮਰਜ਼ੀ ਹੈ ਭੈਣੇ, ਊਂ ਤਾਂ ਪੈਸਾ ਚੰਗਾ ਬਾਹਰਲੇ ਮੁਲਕ ਦਾ। ਉਹ ਦੇਖ ਲੈ ਮਿੱਠੂ ਕੀ ਕੁੜੀ ਗਈ ਸੀਗੀ, ਕਿੰਨੀ ਸੋਹਣੀ ਕੋਠੀ ਪਾ ਲਈ, 3 ਮੰਜ਼ਲੀ।
ਪੈਸਾ ਤਾਂ ਹੈਗਾ ਭੈਣੇ ਬਾਹਰਲਾ ਚੰਗਾ, ਪਰ ਪਹਿਲਾਂ ਵੀ 30-35 ਲੱਖ ਰੁਪਈਆ ਚਾਹੀਦਾ, ਉਹ ਕਿੱਥੋਂ ਲਿਆਈਏ ਹੁਣ?
ਕੋਈ ਨਾ ਭੈਣੇ, ਫਿਰ ਕੀ ਆ, ਸਾਡੇ 2 ਕਿੱਲੇ ਜ਼ਮੀਨ ਦੇ ਨੇ, ਉਹ 2 ਕਿੱਲੇ ਵੇਚ ਦਿਓ, ਕੁੜੀ ਨੂੰ ਤੋਰ ਦਿਓ, ਠੀਕ ਹੈ ਨਾ?
ਪੁੱਛਦੀ ਆਂ ਉਹਦੇ ਪਾਪੇ ਨੂੰ ਜੇ ਮੰਨੂਗਾ ਤਾਂ, ਪਰ ਮੰਨਦਾ ਨਹੀਂ ਦਿੰਦਾ।
ਮੈਂ ਤਾਂ ਭੈਣੇ ਤੈਨੂੰ ਸਲਾਹ ਦੇਣੀ ਤੀ, ਦੇਗੀ, ਗਾਹਾਂ ਹੁਣ ਤੇਰੀ ਮਰਜ਼ੀ ਹੈ ਕਿਵੇਂ ਕਰਨਾ। ਮੈਂ ਤਾਂ ਰਾਮਪੁਰੇ ਜਾਨੀ ਹੈਗੀ, ਟਾਈਮ ਹੋ ਗਿਆ ਮੇਰਾ। ਚੰਗਾ ਤੂੰ ਧਰ ਲੈ ਸਾਗ ਪਾਣੀ। ਪੁੱਛ ਲਈ ਖੁਸ਼ੀ ਦੇ ਡੈਡੀ ਨੂੰ ਕੀ ਕਹਿੰਦਾ, ਤੋਰੂਗਾ ਕਿ ਨਾ।
ਗੱਲ ਤਾਂ ਇਹਦੀ ਵੀ ਠੀਕ ਹੈ, ਜੇ ਕੁੜੀ ਵਗ ਜੇ, ਪੈਸਾ ਧੇਲਾ ਉੱਧਰੋਂ ਭੇਜਣ ਲੱਗ ਜੇ, ਉਹੀ ਪਾਹਣ ਫੇਰ ਮੋੜ ਕੇ ਲੈ ਲਾਂਗੇ।
ਓਹੋ, ਥੱਕ ਗਈ ਅੱਜ ਤਾਂ ਮੈਂ।
ਕਿਉਂ, ਕੀ ਹੋ ਗਿਆ ਥੱਕਣ ਨੂੰ?
ਊਂ ਤਾਂ ਮੈਂ ਕਈ ਘਰਾਂ ਦੇ ਜਾ ਕੇ ਆਈ ਆਂ। ਸੱਚ ਉਹ ਜੀਤੇ ਦੀ ਗੱਲ ਸੁਣ ਲੈ, ਜੀਤੇ ਕੇ ਘਰੇ ਜਾ ਕੇ ਆਈ ਆਂ ਮੈਂ।
ਕਿਆ?
ਜੀਤਾ ਦਿਨ ਰਾਤ ਦਾਰੂ ਪੀਂਦਾ, ਉਹਨਾਂ ਦੇ ਪੈ ਰਿਹਾ ਸੀ ਰੌਲਾ। ਉਹ ਕੁੜੀ ਕਹਿੰਦੀ ਮੈਂ ਬਾਹਰ ਜਾਣਾ ਆਈਲੈਟਸ ਕਰਕੇ।
ਜੇ ਜੀਤਾ ਦਾਰੂ ਪੀਂਦਾ ਹੈ, ਕੁੜੀ ਨੇ ਬਾਹਰ ਜਾਣਾ ਹੈ, ਤੇਰਾ ਕੀ ਫਾਇਦਾ ਉਹਦੇ 'ਚ?
ਓਹੋ, ਆਪਣਾ ਦੋਨਾਂ ਦਾ ਫਾਇਦਾ ਹੈ।
ਕੀ ਫਾਇਦਾ ਆਪਣਾ?
ਆਹ ਦੇਖ, ਆਪਣਾ ਘਰ ਢਹਿਆ ਪਿਆ।
ਫੇਰ?
ਕੁੜੀ ਤਾਂ ਵਗ ਜੂਗੀ ਬਾਹਰ। ਜੀਤਾ ਸਾਲ ਰਹੂ, ਪਤਾ ਨਹੀਂ 2 ਸਾਲ ਰਹੂ, ਫੇਫੜੇ ਉਹਦੇ ਗਲੇ ਪਏ ਨੇ, ਉਹ ਜਾਊਗਾ ਮਰ। ਨਾਲ ਤਾਂ ਆਪਾਂ ਨੂੰ ਬਣੀ ਬਣਾਈ ਮਿਲੂਗੀ ਕੋਠੀ।
ਅੱਛਾ।
ਨਾਲੇ ਜਿਹੜੇ 2 ਕਿੱਲੇ ਜ਼ਮੀਨ ਦੇ ਨੇ, ਉਹ ਲਵਾਂਗੇ। ਆ ਸਾਰਾ ਦਿਨ ਅਖਬਾਰ ਪੜ੍ਹੀ ਜਾਂਦਾ, ਤਾਈਓ ਤੈਨੂੰ ਝੁੱਡੂ ਕਹਿੰਦੇ ਨੇਗੇ। ਤੂੰ ਮਾੜਾ ਮੋਟਾ ਪਿੰਡ 'ਚ ਗੇੜਾ ਮਾਰਿਆ ਕਰ।
ਮੈਨੂੰ ਤਾਂ ਅਖਬਾਰ ਦੀਆਂ ਖਬਰਾਂ ਹੀ ਠੀਕ ਹੈ, ਪਿੰਡ ਦੀਆਂ ਚੁਗਲੀਆਂ ਦਾ ਠੇਕਾ ਨਾ ਤੂੰ ਰੱਖ ਆਪਦੇ ਕੋਲੇ।
ਇਹਨੂੰ ਚੁਗਲੀਆਂ ਨਹੀਂ ਕਹਿੰਦੇ, ਇਹਨੂੰ ਕਹਿੰਦੇ ਨੇ ਘਰ ਬੰਨਣਾ। ਚਾਹ ਪੀਵੇਂਗਾ?
ਹਾਂ, ਬਣਾ ਲਿਆ। ਉਹ ਜੀਤੇ।
ਹਾਂ ਚਾਚਾ।
ਕੰਜਰ ਦਾ ਕੰਮ ਕਰ ਲਿਆ ਕਰ, ਸਾਰਾ ਦਿਨ ਲੱਗਿਆ ਰਹਿਣਾ ਦਾਰੂ ਪੀਣਾ, ਚੱਜ ਦਾ ਕੰਮ ਕਰ ਲੈ ਕੋਈ।
ਕੰਮ ਵਾਲੀ ਕਿਹੜੀ ਗੱਲ ਚਾਚਾ, ਦੋਨੇ ਕਿੱਲੇ ਠੇਕੇ ਤੇ ਦਿੱਤੇ ਆਪਾਂ ਇਸ ਤੇ।
ਕਹਿੰਦਾ ਠੇਕੇ ਤੇ ਦਿੱਤੇ, ਕੋਈ ਸਾਂਭ ਲੂਗਾ, ਸ਼ਰੀਕ ਨਹੀਂ ਰਾਜੀ ਹੁੰਦਾ ਕਿਸੇ ਤੇ ਕੋਈ।
ਸ਼ਰੀਕ ਨਹੀਂ ਰਾਜੀ ਹੁੰਦਾ ਕਹਿੰਦਾ। ਉਹ ਸ਼ਰੀਕ ਤਾਂ ਤੁਸੀਂ ਹੋ, ਤੁਸੀਂ ਨਾ ਸਾਂਭਣ ਨੂੰ ਫਿਰਦੇ ਹੋ ਕਿਤੇ ਮੇਰੀ ਜ਼ਮੀਨ।
ਉਹ ਮੈਂ ਤੇਰੀ ਜ਼ਮੀਨ ਤੋਂ ਕੀ ਕਰਨਾ ਹੈ? ਮੇਰੇ ਕੋਲ ਤਾਂ ਆਪਦੇ ਕੋਲੇ ਵਾਧੂ ਹੈ। ਤੈਨੂੰ ਮੱਤ ਦਿੰਨਾ ਚੰਗੀ, ਇਹਨੂੰ ਛੱਡ ਦੇ, 2 ਕਿੱਲੇ ਤੇਰੇ ਵਿਕ ਜਾਣਗੇ।
ਤੂੰ ਮੱਤ ਦੇਣ ਨੂੰ ਰਹਿਣ ਦੇ, ਤੁਰ ਜਾ। ਮੱਤ ਦਿੰਦਾ ਵੱਡਾ ਗਿਆਨੀ ਇਹ। ਆ ਜਾ।
ਮਰਜ਼ੀ ਹੈ ਤੇਰੀ, ਪਛਤਾਏਗਾ ਵੇਲੇ ਨੂੰ ਜੀਤਿਆ।
ਇਹ ਕਿਵੇਂ ਖੁਸ਼ੀ, ਡਾਲਰਾਂ ਦਾ ਹਿਸਾਬ ਕਰੀ ਜਾਂਦੀ ਹੈ? ਕੈਨੇਡਾ ਤੋਂ ਕਦੋਂ ਆਈ ਸੀ? ਕੈਨੇਡਾ, ਕੈਨੇਡਾ।
ਬੇ ਤੂੰ ਮੈਨੂੰ ਟੌਂਟ ਹੀ ਨਾ ਮਾਰਿਆ ਕਰ। ਕਿਸੇ ਦਿਨ ਮੈਂ ਵੀ ਜਾਊਂਗੀ ਕੈਨੇਡਾ, ਤੂੰ ਵੀ ਖੜ ਖੜ ਦੇਖੇਂਗਾ ਜਦੋਂ ਮੈਂ ਕੈਨੇਡਾ ਗਈ।
ਆਹ ਦੇਖਿਆ ਸੀ ਪਰਸੋਂ ਡੈਡੀ ਤੇਰੇ ਪਾਸਪੋਰਟ ਤੇ ਮੋਹਰਾਂ ਲਾਈ ਜਾਂਦਾ ਸੀ। ਕੈਨੇਡਾ।
ਕੋਈ ਨਹੀਂ, ਮੈਂ ਵੀ ਸੁਣਿਆ ਸੀਗਾ, ਮੈਂ ਵੀ ਕਰਦੀ ਆ ਮੰਮੀ ਨਾਲ ਗੱਲ, ਜਾਊਂਗੀ ਮੈਂ ਤਾਂ ਕੈਨੇਡਾ।
ਕੈਨੇਡਾ ਹੋ ਜਾਂਦਾ ਜਾ ਕੈਨੇਡਾ, ਕੈਨੇਡਾ।
ਮੰਮੀ, ਤੁਸੀਂ ਇੱਕ ਵਾਰ ਹੋਰ ਡੈਡੀ ਨਾਲ ਗੱਲ ਕਰ ਲਓ, ਮੈਂ ਤਾਂ ਕੈਨੇਡਾ ਜਾਣਾ ਤੇ ਜਾਣਾ ਹੀ ਹੈਗਾ।
ਉਹ ਤਾਂ ਤੇਰੇ ਡੈਡੀ ਨਾਲ ਗੱਲ ਕਰੀ ਸੀ, ਉਹ ਮੰਨਦਾ ਨਹੀਂ, ਕਿਸੇ ਲੋਟ ਆਖੇ ਨਹੀਂ ਲੱਗਦਾ। ਮੈਂ ਬਹੁਤ ਵਾਰਾਂ ਪੁੱਛ ਲਿਆ, ਤੂੰ ਛੱਡ ਖਹਿੜਾ।
ਤੂੰ ਮਾੜਾ ਜ਼ੋਰ ਤਾਂ ਲਾ, ਮੈਂ ਤਾਂ 2 ਕਿੱਲਿਆਂ ਦੇ 10 ਕਿੱਲੇ ਬਣਾ ਦੂੰਗੀ। ਐਡੀਆਂ ਵੱਡੀਆਂ ਕਾਰਾਂ ਆ, ਘਰ ਦਾ ਢਾਹ ਕੇ ਮੈਂ ਸੜਿਆ ਆ, ਤਿੰਨ ਮੰਜ਼ਲੀ ਕੋਠੀ ਪਾ ਦੂੰਗੀ। ਤੁਸੀਂ ਇੱਕ ਵਾਰ ਡੈਡੀ ਨੂੰ ਕਹਿ ਕੇ ਤਾਂ ਦੇਖੋ, ਆ ਨੌਕਰ ਸ਼ੌਕਰ ਲਾ ਦਾਂਗੇ, ਤੈਨੂੰ ਕੋਈ ਲੋੜ ਨਹੀਂ ਹੋਣੀ ਭਾਂਡੇ ਮਾਂਜਣ ਦੀ, ਸੂਟ ਪਾਇਆ ਕਰੇਂਗੀ ਮਹਿੰਗੇ ਮਹਿੰਗੇ। ਇੱਕ ਵਾਰ ਤੂੰ ਕਹਿ ਕੇ ਤਾਂ ਦੇਖ ਡੈਡੀ ਨੂੰ।
ਪੁੱਤ, ਮੈਂ ਦੁਬਾਰੇ ਗੱਲ ਕਰ ਲੈਣੀ ਆ। ਪੈਸਾ ਤਾਂ ਖੈਰ ਬਾਹਰਲਾ ਜਦੋਂ ਆ ਜੇ ਬਥੇਰਾ ਕੁਛ ਬਣ ਜਾਂਦਾ ਹੈ। ਪਰ ਹੁਣ ਮੰਨੇ ਵੀ ਤੇਰਾ ਡੈਡੀ, ਮੈਂ ਉਹਨੂੰ ਮਨਾ ਕੇ ਦੇਖਦੀ ਹਾਂ ਜੇ ਮੰਨੂਗਾ ਤਾਂ।
ਆਹੋ, ਤੂੰ ਮਾੜਾ ਜ਼ੋਰ ਜਿਹਾ ਲਾ, ਆਪ ਹੀ ਮੰਨ ਜੂਗਾ।
ਪੁੱਛਦੀ ਹਾਂ ਮੈਂ ਫਿਰ ਹੱਥ ਨੂੰ। ਲਓ ਜੀ, ਦੁੱਧ ਪੀ ਲਓ। ਅੱਜ ਕੁੜੀ ਫੇਰ ਮੈਨੂੰ ਕਹਿੰਦੀ ਸੀ ਵੀ ਮੰਮੀ, ਮੇਰਾ ਕੋਈ ਬਾਹਰ ਜਾਣ ਵਾਲਾ ਹੀਲਾ ਕਰ ਦਿਓ। ਕਰ ਲੈਣ ਦੇ ਉਹਨੂੰ ਆਈਲੈਟਸ।
ਮੈਂ ਤੈਨੂੰ 10 ਵਾਰੀ ਕਹਿਤਾ ਵੀ ਕੁੜੀ ਆਪਾਂ ਨਹੀਂ ਭੇਜਣੀ ਬਾਹਰ।
ਕੁੜੀ ਕਹਿੰਦੀ ਸੀ ਜੇ 2 ਕਿੱਲੇ ਵੇਚੋਗੇ, ਮੈਂ 10 ਕਿੱਲੇ ਵਾਹਣ ਬਣਾ ਦੂੰ, ਨਾਲੇ ਆ ਘਰ ਪੁਰਾਣਾ ਢਾਹ ਕੇ ਵੱਡੀ ਕੋਠੀ ਪਾ ਦੂੰ, ਨਾਲੇ ਵੱਡੀਆਂ ਗੱਡੀਆਂ ਖੜੀਆਂ ਹੋਣਗੀਆਂ ਤੁਹਾਡੇ ਘਰੇ, ਤੇ ਨਾਲ ਮੈਂ ਬਹੁਤ ਕੁਝ ਬਣਾ ਦੂੰਗੀ। ਆਪਾਂ ਕੁੜੀ ਬਾਰੇ ਸੋਚੀਏ ਜੀ, ਇਹ ਨਸ਼ੇੜੀ ਨੇ ਵੀ ਵੇਚ ਹੀ ਦੇਣੀ ਹੈ, ਰੋਜ਼ ਨਸ਼ਾ ਕਰਕੇ ਆਉਂਦਾ। ਆਪਾਂ ਕੁੜੀ ਬਾਰੇ ਸੋਚੋ। ਦੋ ਪੈਸੇ ਭੇਜਣ ਲੱਗ ਗਈ, ਨਾਲੇ ਆਪਣਾ ਘਰ ਬਾਰ ਦਾ ਹੋ ਜੂ ਤੇ ਨਾਲੇ ਕੋਈ ਉਹਨੂੰ ਸੈਂਟਰ ਸੁੰਟਰ 'ਚ ਦਾਖਲ ਕਰਾ ਕੇ ਉਹਦਾ ਵੀ ਕੋਈ ਨਸ਼ਾ ਛਡਾ ਲਾਂਗੇ।
ਇਹ ਤਾਂ ਮੈਨੂੰ ਵੀ ਪਤਾ ਹੈ, ਜੇ ਕੁੜੀ ਬਾਹਰ ਵਗ ਜੇ ਪੈਸੇ ਭੇਜ ਦਿੰਦੇ ਆ, ਪਤਾ ਵੀ ਪੈਸਾ ਬਥੇਰਾ ਆ ਜਾਂਦਾ। ਪਰ ਅੱਜ ਜੇ ਜ਼ਮੀਨ ਵੇਚਦੇ ਆ, ਜ਼ਮੀਨ ਸੱਟ ਕੇ ਲੈਣਗੇ, ਅੱਧ ਮੁੱਲ ਲੈਣਗੇ ਲੋਕ, ਵੱਟਿਆ ਕੁਛ ਨਹੀਂ ਜਾਣਾ ਇਹਨਾਂ ਦਾ।
ਦੇਖ ਲਓ ਜੀ ਫਿਰ, ਮੈਂ ਤਾਂ ਕਹਿੰਦੀ ਸੀ ਕੋਈ ਕਰ ਲਓ ਹੀਲਾ ਕੋਈ, ਇੱਕ ਪਾਸੇ ਤਾਂ ਜਵਾਕ ਨੂੰ, ਕੁੜੀ ਨੂੰ ਤਣ ਪੱਤਣ ਲੱਗ ਜੇ।
ਕੋਈ ਨਹੀਂ, ਸੋਚਦੇ ਹਾਂ ਆਪਾਂ ਕੀ ਕਰਨਾ ਹੈ।
ਚਲੋ ਫਿਰ ਤੁਸੀਂ ਕਰ ਲਿਓ ਜੀ ਰਾਇ ਕਿਸੇ ਜ਼ਮੀਨ ਜੱਪੇ ਵਾਲੇ ਨਾਲ ਕੋਈ।
ਆਏ ਆਏ ਆਏ।
ਕੀ ਹੋ ਗਿਆ ਪੁੱਤ? ਕੀ ਹੋ ਗਿਆ ਪੁੱਤ? ਓ ਜੀਤੇ, ਓ ਜੀਤੇ, ਖੁਸ਼ੀ ਭੱਜ ਕੇ ਆਈ ਤੇਰੇ ਵੀਰੇ ਨੂੰ। ਜੀਤੇ ਨੂੰ ਕੀ ਹੋ ਗਿਆ? ਬੋਲਦੇ ਨਹੀਂ ਜੀਤੇ।
ਵੀਰੇ, ਜੀਤਾ ਵੀਰਾ ਨਹੀਂ ਰਿਹਾ ਮੰਮੀ।
ਹਾਏ, ਮੈਂ ਤਾਂ ਮੈਨੂੰ ਛੱਡ ਕੇ ਕਿੱਥੇ ਤੁਰ ਗਿਆ ਤੂੰ? ਤੇਰੇ ਬਿਨਾਂ ਮੇਰਾ ਕੌਣ?
ਪੁੱਤਰ ਮਰਨ ਦੇ ਬਾਅਦ ਅਸੀਂ ਫੈਸਲਾ ਕੀਤਾ ਵੀ ਜਿਹੜੀ ਜ਼ਮੀਨ ਹੈ ਵੇਚ ਕੇ ਕੁੜੀ ਨੂੰ ਬਾਹਰ ਭੇਜ ਦਈਏ, ਉਹਦੀ ਤਾਂ ਜ਼ਿੰਦਗੀ ਬਣ ਜੇ। ਜੀਤਾ ਤੁਰ ਗਿਆ, ਹੁਣ ਆਪਣੇ ਕੋਲ ਰਹਿ ਵੀ ਕੀ ਗਿਆ?
ਇਹੀ ਤਾਂ ਮੈਂ ਕਹਿੰਦੀ ਹਾਂ ਜੀ, ਹੁਣ ਜਿਹੜੀ 2 ਕਿੱਲੇ ਹੈਗੀ ਹੈ, ਉਹ ਕੁੜੀ ਦੀ ਹੈ ਜ਼ਮੀਨ ਤਾਂ, ਤੇ ਉਹਨੂੰ ਵੇਚ ਬੂਚ ਕੇ ਆਪਾਂ ਕੁੜੀ ਦਾ ਆਈਲੈਟਸ ਕਰਾ ਕੇ ਉਹਨੂੰ ਬਾਹਰ ਭੇਜ ਦਈਏ।
ਤੂੰ ਸਹੀ ਕਹਿਨੀ ਹੈ, ਜੀਤੇ ਦੇ ਜਾਣ ਤੋਂ ਬਾਅਦ ਸਾਰੀ ਜਾਇਦਾਦ ਤਾਂ ਕੁੜੀ ਦੀ ਹੈ।
ਠੀਕ ਹੈ ਜੀ ਤੁਹਾਡੀ ਗੱਲ। ਜੇ ਆਪਾਂ ਆਈਲੈਟਸ ਕਰਾ ਕੇ ਕੁੜੀ ਨੂੰ ਬਾਹਰ ਤੋਰਤਾ, ਨਾਲੇ ਤਾਂ ਜਿੱਧਰੋਂ ਪੈਸੇ ਪੂਸੇ ਭੇਜੂ ਆਪਾਂ ਜ਼ਮੀਨ ਬਣਾ ਲਾਂਗੇ, ਤੇ ਨਾਲੇ ਕੁੜੀ ਜਦੋਂ ਉਧਰੋਂ ਆਈ ਇੱਧਰ ਕੋਈ ਚੰਗਾ ਜਿਹਾ ਮੁੰਡਾ ਦੇਖ ਕੇ ਆਪਾਂ ਵਿਆਹ ਕਰ ਦਿਆਂਗੇ, ਘਰ ਜਮਾਈ ਰੱਖ ਲਾਂਗੇ, ਆਪਾਂ ਉਹਨੂੰ ਪੁੱਤਾਂ ਵਾਂਗੂ ਰੱਖਾਂਗੇ, ਆਪਣਾ ਬੁਢੇਪੇ ਦਾ ਸਹਾਰਾ ਬਣੂ, ਬੁਢੇਪੇ 'ਚ ਆਪਾਂ ਨੂੰ ਸਾਂਭੂਗਾ। ਹੋਰ ਤਾਂ ਹੁਣ ਆਪਣਾ ਰਹੀ ਕੌਣ ਗਿਆ।
ਕੁੜੀ ਨੂੰ ਕਹਿ ਦੇ ਛੇਤੀ ਛੇਤੀ ਆਈਲੈਟਸ ਦੀ ਤਿਆਰੀ ਕਰ ਲੈ। ਚੱਲ ਕੁੜੀ ਨੂੰ ਕਹਿ ਦੇ ਛੇਤੀ ਛੇਤੀ ਕਰ ਲੈ ਆਈਲੈਟਸ, ਭੇਜ ਦਿੰਦੇ ਕੁੜੀ ਨੂੰ ਬਾਹਰ। ਮੈਂ ਖੇਤ ਗੇੜਾ ਮਾਰਿਆ ਵਾਂ।
ਚਲ ਠੀਕ ਹੈ। ਚੰਗਾ ਪੁੱਤ ਖੁਸ਼ੀ, ਆਪਦਾ ਧਿਆਨ ਰੱਖੀ ਤੇ ਰੋਟੀ ਪਾਣੀ ਨਾ ਟਾਈਮ ਨਾਲ ਖਾ ਲਿਆ ਕਰੀ।
ਚੰਗਾ ਪੁੱਤ, ਬਾਹਰਲਾ ਮੁਲਕ ਹੈ, ਆਪਦਾ ਧਿਆਨ ਰੱਖਣਾ ਹੈ, ਠੀਕ ਹੈ? ਫੋਨ ਕਰਦੀ ਰਹਿਣਾ ਹੱਥ ਨੇ ਤੜਕੇ, ਜਦੋਂ ਵੀ ਕੋਈ ਟਾਈਮ ਲੱਗੇ ਫੋਨ ਕਰ ਲਿਆ ਕਰੀ, ਠੀਕ ਹੈ?
ਕੋਈ ਗੱਲ ਨਹੀਂ, ਮੈਂ ਰੋਜ਼ ਫੋਨ ਕਰਿਆ ਕਰੂੰ। ਬੇਬੇ ਬਾਪੂ, ਤੁਸੀਂ ਵੀ ਆਪਦਾ ਧਿਆਨ ਰੱਖਿਓ।
ਹਾਂ ਹਾਂ,
ਠੀਕ ਹੈ,
ਲੈ ਪੁੱਤ ਆ ਪੈਸੇ ਸਾਂਭੋ ਤੇ ਉੱਥੋਂ ਜਾ ਕੇ ਇਹ ਇਹਨਾਂ ਨੂੰ ਚੇਂਜ ਕਰਾ ਲਈ।
ਕੋਈ ਗੱਲ ਨਹੀਂ। ਚਲੋ
ਚੰਗਾ ਖੁਸ਼ੀ ਪੁੱਤ, ਫੋਨ ਕਰ ਲਈ ਜਾ ਕੇ, ਚੰਗਾ।
ਚੰਗਾ ਆਂਟੀ, ਕਰਦੀ ਰਹੂੰ ਮੈਂ।
ਹਾਂ, ਧਿਆਨ ਰੱਖੀ।
ਖੁਸ਼ੀ ਦਾ ਫੋਨ ਆਇਆ ਨਹੀਂ?
4-5 ਦਿਨ ਹੋ ਗਏ ਮੈਂ ਲਾਇਆ ਸੀ, ਪੀਜੀ ਕਹਿ ਕੇ ਕੱਟਤਾ, ਉਹ ਤਾਂ ਚੰਦਰੀ ਲਾਉਣੋਂ ਹੀ ਹਟ ਗਈ ਫੋਨ ਹੁਣ।
ਤੂੰ ਇਧਰੋਂ ਫੋਨ ਲਾ ਕੇ ਪੁੱਛ, ਆਪਣੀ ਵੀ ਫਾਈਲ ਲਾਵੇ, ਬਹੁਤ ਚਿਰ ਹੋ ਗਿਆ ਗਈ ਨੂੰ ਹੁਣ।
ਮੈਂ ਦੇਖਦੀ ਆ ਅੱਜ ਲਾ ਕੇ ਫੋਨ। ਮੈਨੂੰ ਤਾਂ ਆਪ ਹੁਣ ਗੋਡੇ ਗਿੱਟੇ ਵਾਲੇ ਹੀ ਦੁਖਦੇ ਆ, ਨਾ ਤੁਰਿਆ ਜਾਂਦਾ, ਕੋਈ ਕੰਮ ਨਹੀਂ ਹੁੰਦਾ। ਜਿਹੜੇ 4 ਸਾਲ ਹੈਗੇ ਆ ਮੈਨੂੰ ਵੀ ਆਏ ਉੱਧਰ ਜਾ ਕੇ ਕੋਈ ਸੁੱਖ ਦੇ ਕੱਟ ਲਈਏ।
ਚੱਲ ਫੋਨ ਲਾ ਕੇ ਪੁੱਛੀ, ਮੈਂ ਪਿੰਡ 'ਚ ਕੰਮ ਜਾਇਆ ਮੈਂ ਇੱਕ।
ਰਾਣੀ ਨੂੰ ਕਹਿ ਜੀ ਜਾਂਦਾ ਜਾਂਦਾ, ਨਹੀਂ ਤਾਂ ਦਾਲ ਫੜਾ ਜੂਗੀ, ਨਾਲੇ 4 ਰੋਟੀਆਂ ਲਾ ਜੂ, ਮੈਥੋਂ ਤਾਂ ਉੱਠਿਆ ਨਹੀਂ ਜਾਂਦਾ।
ਕਹਿ ਦੂੰ।
ਆਪਾਂ ਨੇ ਮੈਂ ਦਾਲ ਲਿਆਈ ਸੀ, ਰੋਟੀ ਬਣਾ ਲਈ ਕਿ ਬਣਾਵਾਂ?
ਅੱਜ ਤਾਂ ਆਪਣੇ ਰੋਟੀ ਬਣਾ ਜਾ, ਮੇਰੇ ਨਾਲ ਸਰੀਰ ਬਾਹਲਾ ਡਾਉਣਾ, ਉੱਠਿਆ ਨਹੀਂ ਜਾਂਦਾ, ਮੈਨੂੰ 4 ਰੋਟੀਆਂ ਲਾ ਜਾ।
ਚੰਗਾ ਭੈਣੇ, ਮੈਂ ਪਕਾ ਜਾਂਦੀ ਆ ਫਿਰ।
ਲੈ ਭੈਣੇ, ਰੋਟੀ ਤਾਂ ਮੈਂ ਬਣਾਤੀ ਬਾਈ ਦੀ ਤੇ ਤੇਰੀ। ਤੇ ਉਹ ਸੱਚ ਖੁਸ਼ੀ ਦਾ ਫੋਨ ਨਹੀਂ ਆਇਆ?
ਆਇਆ ਨਹੀਂ ਭੈਣੇ, 6-7 ਦਿਨ ਹੋ ਗਏ।
ਤਾਂ ਭੈਣੇ ਫਿਰ ਤੂੰ ਆਪ ਲਾ ਲੈਣਾ ਸੀ, ਉਹ ਕੁੜੀ ਵਿਚਾਰੀ ਕੰਮ ਵਿੱਚ ਬੀਜੀ ਹੋਊਗੀ। ਚੱਲ ਠੀਕ ਹੈ ਬਾਈ, ਤੇ ਤੁਸੀਂ ਰੋਟੀ ਖਾ ਲਿਓ ਧਿਆਨ ਨਾਲ, ਜੇ ਕੋਈ ਲੋੜ ਹੋਈ ਤਾਂ ਮੈਨੂੰ ਫੋਨ ਜ਼ਰੂਰ ਕਰ ਦਿਓ ਭੈਣੇ। ਚੰਗਾ?
ਠੀਕ ਹੈ।
ਚੰਗਾ ਭੈਣੇ।
ਗੱਲ ਸੁਣ ਲਓ, ਮੈਨੂੰ ਨਾ ਫਾਲਤੂ ਇਹ ਫੋਨ ਲਾਇਆ ਕਰੋ ਨਾਲ ਤੁਸੀਂ।
ਪਰ ਖੁਸ਼ੀ ਪੁੱਤ, ਮੇਰੀ ਗੱਲ ਤਾਂ ਸੁਣ ਲੈ।
ਮੈਨੂੰ ਬਹੁਤ ਕੰਮ ਆ ਇੱਥੇ। ਜਿਹੜੇ ਤੁਸੀਂ 2 ਕਿੱਲਿਆਂ ਦੀ ਗੱਲ ਕਰਦੇ ਨਾ, ਉਹ ਮੇਰੇ ਹੱਕ ਦੇ ਸੀਗੇ, ਮੈਂ ਲੈ ਲਏ ਉਹ ਆਪਦੇ ਪੈਸੇ। ਮੈਥੋਂ ਕੋਈ ਪੈਸੇ ਪੂਸੇ ਦੀ ਝਾਕ ਨਾ ਰੱਖੋ, ਤੁਹਾਡਾ ਜਿਹੜਾ ਘਰ ਹੈਗਾ ਉਹਦੇ 'ਚ ਰਹੋ। ਮੈਨੂੰ ਨਾ ਫੋਨ ਲਾਇਆ ਕਰੋ। ਜੇ ਹੁਣ ਮੈਨੂੰ ਫੋਨ ਲਾਇਆ ਨਾ, ਮੈਂ ਨੰਬਰ ਚੇਂਜ ਕਰ ਦੇਣਾਗਾ। ਬਿਨਾਂ ਗੱਲ ਤੋਂ ਲਾਈ ਜਾਂਦੇ ਆ। ਮੈਂ ਇੱਥੇ ਵਧੀਆ ਮੁੰਡਾ ਲੱਭ ਕੇ ਵਿਆਹ ਕਰ ਲੈਣਾਗਾ। ਤੁਸੀਂ ਮੇਰੇ ਕੁਛ ਨਹੀਂ ਲੱਗਦੇ ਹੁਣ, ਠੀਕ ਹੈ? ਮੈਨੂੰ ਨਾ ਫੋਨ ਲਾਇਓ। ਲਾਈ ਜਾਂਦੇ ਬਾਰੀ ਫਿਰ ਫੋਨ।
ਕਿਵੇਂ ਰਾਜੇ ਬੈਠੀ ਹੈ?
ਖੁਸ਼ੀ ਦਾ ਫੋਨ ਆਇਆ ਸੀਗਾ, ਉਹ ਕਹਿੰਦੀ ਇੰਨੂ ਬਾਅਦ ਮੈਨੂੰ ਫੋਨ ਨਾ ਲਾਇਓ, ਮੇਰੇ ਹਿੱਸੇ ਦੇ 2 ਕਿੱਲੇ ਜਿਹੜੀ ਵਾਹਣ ਸੀਗਾ ਉਹ ਤੁਸੀਂ ਵੇਚ ਕੇ ਮੈਨੂੰ ਪੈਸੇ ਦੇ ਕੇ ਬਾਹਰ ਤੋਰਤਾ, ਹੁਣ ਆਪਦਾ ਕਿਵੇਂ ਗੁਜ਼ਾਰਾ ਕਰੋ, ਮੈਂ ਤਾਂ 2 ਪੈਸੇ ਜੋੜ ਕੇ ਆਪਦਾ ਵਿਆਹ ਕਰਾਉਣਾ, ਹੁਣ ਮੈਨੂੰ ਰੋਜ਼-ਰੋਜ਼ ਫੋਨ ਨਾ ਲਾਓ।
ਹੂੰ ਹੂੰ
ਚੰਦਰੀ ਨੇ ਜਮੀ ਜਵਾਬ ਦੇਤਾ।
ਜੀਤਾ ਤਾਂ ਚਲਿਆ ਗਿਆ, ਧੀ ਜਿਉਂਦੇ ਜੀ ਮਾਰ ਗਈ।
ਚਲੋ ਜੀ ਕੋਈ ਨੀ, ਤੁਸੀਂ ਦਿਲ ਹੌਲਾ ਨਾ ਕਰੋ, ਤੁਸੀਂ ਪਾਓ, ਮੈਂ ਰਾਣੀ ਕੋ ਦਾਲ ਦਾ ਭੋਰਾ ਮੰਗ ਲਿਆਵਾਂ। ਰਾਣੀ ਭੈਣੇ।
ਹਾਂ ਭੈਣੇ।
ਦੋ ਕੁ ਕੜਛੀਆਂ ਦਾਲ ਦੀਆਂ ਦੇ ਦੇ, ਮੈਥੋਂ ਨਾ ਧਰੀ ਨੀ ਗਈ, ਗੋਡੇ ਵਾਲੇ ਦੁਖਦੇ ਸੀ ਅੱਜ।
ਨਾ ਭੈਣੇ, ਸਾਡੇ ਨਾ ਹੁਣ ਦਾਲ ਮੰਗਣ ਆਇਆ ਕਰੋ। ਜਿਹੜੀ ਸੋਡੀ ਕੁੜੀ ਨੇ ਨਾ ਬਾਹਰ ਜਾ ਕੇ ਆਪ ਮਹਾਰੇ ਗੱਲ ਕਰੀ ਹੈ ਵਿਆਹ ਵਾਲੀ, ਓ ਹੋ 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 ਭੈਣੇ, ਸਾਰੇ ਪਿੰਡ 'ਚ ਸਾਡੀ ਤੂ ਤੂ ਕਰਾਤੀ। ਸੋਡੀ ਤਾਂ ਜਿਹੜੀ ਬੇਇੱਜ਼ਤੀ ਹੋਣੀ ਤੀ ਹੋਣੀ ਤੀ, ਨਾਲ ਸਾਡੀ ਵੀ ਕਰਾਤੀ। ਆ ਜੋੜੇ ਭੈਣੇ ਦੋ ਹੱਥ, ਸਾਡੇ ਘਰੇ ਦਾਲ ਮੰਗਣ ਨਾ ਆਇਆ ਕਰ। ਅੱਜ ਤੋਂ ਬਾਅਦ ਸਾਡੇ ਨਾਲ ਹੀ ਆਪਣਾ ਰਿਸ਼ਤਾ ਗਿਆ ਟੁੱਟ।
ਓਹੋ, ਆ ਕਿਵੇਂ ਆਈ ਸੀ ਜੀਤੇ ਦੀ ਮਾਂ?
ਜੀਤੇ ਦੀ ਮਾਂ ਦਾਲ ਮੰਗਣ ਆਈ ਸੀਗੀ, ਮੈਂ ਤਾਂ ਜਵਾਬ ਦੇਤਾ।
ਨਾ ਜਵਾਬ ਕੋ ਦੇਤਾ, ਅੱਗੇ ਤਾਂ ਘਰੇ ਜਾ ਕੇ ਵੀ ਪਕਾਇਆ ਨਹੀਂ ਉਹਨਾਂ ਦੇ।
ਤਾਈਓ ਤਾਂ ਤੈਨੂੰ ਮੈਂ ਕਹਿੰਦੀ ਸੀ ਵੀ ਪਿੰਡ ਦੇ ਵਿੱਚ ਬਿੜਕ ਰੱਖਿਆ ਕਰ। ਆ ਖੁਸ਼ੀ ਬਾਹਰ ਗਈ ਐ, ਬਾਹਰ ਜਾ ਕੇ ਉਹਨੇ ਮੁੰਡਾ ਫਿੱਟ ਕਰ ਲਿਆ। ਜਿਹੜੇ 2 ਕਿੱਲੇ ਜ਼ਮੀਨ ਦੇ ਆਉਂਦੇ ਸੀ, ਉਹ ਕਹਿੰਦੀ ਮੈਂ ਨਹੀਂ ਹੁਣ ਸੋਨੂੰ ਦਿੰਦੀ, ਬਣਾ ਕੇ ਦੁਬਾਰੇ। ਦਾਸ ਤੇ ਵੀ ਇਹਨਾਂ ਨੇ ਲਾਉਣੇ ਸੀਗੇ, ਆਪਾਂ ਨੂੰ ਕੀ ਫਾਇਦਾ? ਜ਼ਮੀਨ ਤਾਂ ਇਹਨਾਂ ਦੀ ਦੇਖ ਗਈ, ਜਿਹੜਾ ਇਹਨਾਂ ਦਾ ਘਰ ਰਹਿ ਗਿਆ ਉਹ ਜਿਹਦਾ ਖਰਚਾ ਦੇਣਾ ਹੈ ਇਹਨਾਂ ਨੇ ਪੈਸਾ ਟਕਾ ਉਹ ਲੈ ਜਾਣਗੇ। ਮੈਂ ਕਿਉਂ ਪਕਾਵਾਂ ਰੋਟੀਆਂ, ਮੈਂ ਕਿਉਂ ਭੇਜਾਂ ਇਹਨਾਂ ਨੂੰ ਦਾਲਾਂ?
ਇੰਨਾ ਲਾਲਚੀ ਨਾ ਬਣ। ਦੇਖ, ਮੁੰਡਾ ਵਿਚਾਰਿਆਂ ਦਾ ਮਰ ਗਿਆ, ਕੁੜੀ ਤੋਂ ਆਦੀਆਂ ਬਾਹਰ ਜਾ ਕੇ ਮੁੰਡਾ ਭਾਲ ਲਿਆ, ਇਹਦੇ ਨਾਲ ਵਰਤਨੋਂ ਹਟ ਗਈ। ਤਾਂ ਆਪਾਂ ਨੂੰ ਇਹਨਾਂ ਨੂੰ ਸਾਂਭਣਾ ਚਾਹੀਦਾ ਹੈ। ਫਿਰ ਵੀ ਆਪਣੇ ਸ਼ਰੀਕ ਹੈ ਇਹ।
ਰਹਿਣ ਦੇ ਵੇ, ਬੈਠਾ ਰਹਿ, ਵੱਡਾ ਸਮਾਜ ਸੇਵੀ। ਆਪਦਾ ਘਰ ਤਾਂ ਤੇਥੋਂ ਪੈਂਦਾ ਨਹੀਂ, ਫਿਰਦਾ ਉਹਨਾਂ ਨੂੰ ਸਾਂਭਦਾ। ਸ਼ਰੀਕ ਆਪਣਾ ਕੀ ਲੱਗਿਆ? ਉਹਨਾਂ ਦੇ ਘਰੇ ਨਾ ਵਗ ਜੀ ਮੈਥੋਂ ਬਿਨ ਪੁੱਛੇ, ਜਾ ਜਾ ਕੇ ਨਹਾ ਲੈ।
ਕੀ ਗੱਲ, ਲਿਆਂਦੀ ਨਹੀਂ ਦਾਲ?
ਉਹ ਤਾਂ ਜੀ ਮੇਰੇ ਟੁੱਟ ਕੇ ਗਲ ਪੈ ਗਈ, ਸੌ ਸੌ ਕੁਛ ਸੁਣਾਇਆ। ਉਹਨੂੰ ਪਤਾ ਨਹੀਂ ਕਿਹਨੇ ਦੱਸਤਾ ਵੀ ਇਹਨਾਂ ਦੀ ਕੁੜੀ ਨੇ ਹੁਣ ਪੈਸੇ ਧੇਲੇ ਤੋਂ ਜਵਾਬ ਦੇਤਾ। ਹੁਣ ਉਹਨੂੰ ਵੀ ਲੱਗਦਾ ਵੀ ਹੁਣ ਇਹ ਸਾਡੇ ਕੰਮ ਦੇ ਨਹੀਂ ਰਹੇ, ਪੈਸਾ ਧੇਲਾ ਤਾਂ ਹੁਣ ਇਹਨਾਂ ਤੋਂ ਕੁਛ ਮਿਲਣਾ ਨਹੀਂ। ਹੁਣ ਤਾਂ ਆਪਾਂ ਨੂੰ ਰੋਟੀ ਦਾ ਵੀ ਫਿਕਰ ਹੋ ਗਿਆ। ਕੋਈ ਡੇਰੇ ਡਾਰੇ 'ਚ ਹੀ ਪੁੱਛ ਲੈ, ਦੋ ਟਾਈਮ ਦੀ ਰੋਟੀ ਤਾਂ ਖਾ ਲਿਆ ਕਰਾਂਗੇ।
ਕੋਈ ਗੱਲ ਨਹੀਂ, ਕੱਲ ਨੂੰ ਮੈਂ ਪਤਾ ਕਰਦਾ ਕਿਸੇ ਡੇਰੇ ਦਾ।
ਬਸ ਪੁੱਤ, ਉਹਦੇ ਤੋਂ ਡੇਰੇ 'ਚ ਸੇਵਾ ਕਰ ਲੈਂਦੇ ਆ, ਜਿਹੇ ਜੀ ਮਿਲਦੀ ਹੈ ਰੁੱਖੀ ਮਿੱਸੀ ਖਾ ਲੈਂਦੇ ਆ। ਅੱਗੇ ਰੱਬ ਨੂੰ ਜੋ ਮਨਜ਼ੂਰ ਹੈ।
ਕੋਈ ਨਾ ਮਾਤਾ ਜੀ, ਤੁਸੀਂ ਉਦਾਸ ਨਾ ਹੋਵੋ, ਮੈਂ ਵੀ ਤੁਹਾਡੇ ਪੁੱਤਾਂ ਵਰਗਾ ਹੀ ਹਾਂ। ਕਿਸੇ ਵੀ ਚੀਜ਼ ਵਸਤੂ ਦੀ ਲੋੜ ਆ, ਮੈਨੂੰ ਹਨੇਰੇ ਸਵੇਰੇ ਜਦੋਂ ਮਰਜ਼ੀ ਦੱਸੋ, ਮੈਂ ਤੁਹਾਨੂੰ ਲਿਆ ਕੇ ਦਊਂਗਾ, ਤੁਹਾਡੇ ਨਾਲ ਖੜਾਂਗਾ। ਠੀਕ ਹੈ ਮਾਤਾ ਜੀ, ਫੇਰ ਮਿਲਦੇ ਹਾਂ। ਵਾਹ ਓ ਮੇਰਾ ਮਾਲਕ, ਤੇਰੇ ਰੰਗ ਵੀ ਨਿਆਰੇ ਆ। ਜਿਹਦੇ ਕੋਲੇ ਔਲਾਦ ਹੈ ਨਹੀਂ ਉਹ ਵੀ ਤੜਫ ਰਿਹਾ, ਤੇ ਜਿਹਦੇ ਕੋਲੇ ਹੈਗੀ ਆ ਉਹ ਵੀ ਤੜਫ ਰਹੇ ਨੇ। ਵਾਹਿਗੁਰੂ।